ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Mrs Kaur ਦੇ ਵਲੌਗ ਵਿੱਚ, ਰਾਣੀ ਦੀ ਕਹਾਣੀ ਵਿੱਚ, ਮੈਂ ਜਦੋਂ ਵੀ ਲਾਈਵ ਵਿੱਚ ਆਉਂਦੀ ਹਾਂ ਜਾਂ ਮੈਂ ਆਪਣੇ ਵਲੌਗ ਪਾਉਂਦੀ ਹਾਂ, ਮੈਨੂੰ ਕਮੈਂਟ ਬਹੁਤ ਆਉਂਦੇ ਆ। ਉਹਦੇ ਵਿੱਚ ਸਾਰੇ ਪੁੱਛਦੇ ਆ, ਮੈਡਮ ਤੁਸੀਂ ਵੀ ਇੰਗਲੈਂਡ ਵਿੱਚ ਆ, ਵੀ ਦੱਸੋ ਇੱਥੋਂ ਦੇ ਕੀ ਪ੍ਰੋਸੀਜਰ ਹੈਗੇ। ਮੈਂ ਤਾਂ ਏਜੰਟ ਨਹੀਂ ਹੈਗੀ, ਮੈਨੂੰ ਤਾਂ ਨਹੀਂ ਪਤਾ ਲੱਗਦਾ। ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਹਾਂ ਕਿ ਏਜੰਟ ਦੇ ਨਾਲ ਤੁਸੀਂ ਗੱਲਬਾਤ ਕਰੋ। ਪਰ ਫਿਰ ਮੈਂ ਹੁਣ ਇੱਕ ਸਟੂਡੈਂਟ ਲੱਭਿਆ ਤੇ ਆਪਾਂ ਉਹਦੀ ਜ਼ੁਬਾਨੀ ਪੁੱਛਾਂਗੇ ਬਈ ਇੱਥੇ ਵੀਜ਼ਾ ਲੈਣ ਵਾਸਤੇ ਜਾਂ ਇੱਥੇ ਆ ਕੇ ਰਹਿਣ ਵਾਸਤੇ ਕਿੰਨਾ ਕੁ ਸੌਖਾ ਹੈਗਾ ਜੀ, ਕਿਸ ਤਰ੍ਹਾਂ ਦੀ ਲਾਈਫ ਹੁੰਦੀ ਹੈ ਤੇ ਕੀ ਕੀ ਇੱਥੇ ਤੁਹਾਨੂੰ ਕਰਨਾ ਪੈਂਦਾ। ਤੇ ਆਪਾਂ ਮੈਂ ਤੁਹਾਨੂੰ ਉਹਨਾਂ ਦੇ ਰੂਬਰੂ ਕਰਾਉਂਦੀ ਹਾਂ। ਇਹ ਸਟੂਡੈਂਟ ਪੰਜਾਬ ਤੋਂ ਹੀ ਆ ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਪੁੱਛੀਏ ਉਹਨਾਂ ਨੂੰ ਬਈ ਕਿਸ ਤਰ੍ਹਾਂ ਦੀ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਆ, ਕਿਵੇਂ ਕਿਰਾਏ ਪੂਰੇ ਹੁੰਦੇ ਆ, ਕਿੰਨੀ ਕਿਸ ਤਰ੍ਹਾਂ ਯੂਨੀਵਰਸਿਟੀਆਂ ਵਿੱਚ ਜਾਣਾ ਪੈਂਦਾ ਹੁੰਦਾ ਵਾ, ਕੀ ਕੀ ਪ੍ਰੋਸੀਜਰ ਹੈਗੇ ਆ। ਤੇ ਫਿਰ ਆਪਾਂ ਹੁਣ ਉਹਨਾਂ ਨਾਲ ਗੱਲਬਾਤ ਸ਼ੁਰੂ ਕਰਦੇ ਹਾਂ, ਪੁੱਛੀਏ ਫਿਰ ਉਹਨਾਂ ਨੂੰ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਡਮ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਸਭ ਤੋਂ ਪਹਿਲਾਂ ਸਭ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਡਮ ਦਾ ਵੀ ਜੋ ਮੈਨੂੰ ਮੌਕਾ ਦਿੱਤਾ। ਮੈਂ ਐਜ਼ ਅ ਸਟੂਡੈਂਟ ਇੰਗਲੈਂਡ ਚ ਆਇਆ, ਯੂਕੇ, ਮੇਰੀ ਸੈਂਟਰਲ ਲੰਡਨ ਚ ਮੇਰੀ ਯੂਨੀਵਰਸਿਟੀ ਹੈ। ਤੇ ਐਜ਼ ਅ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਕਿ ਇੱਥੇ ਸਭ ਤੋਂ ਮੇਨ ਚੀਜ਼ ਹੈ ਹਾਰਡ ਵਰਕ ਦਾ। ਕਾਫੀ ਏਜੰਟਸ ਦੱਸ ਦਿੰਦੇ ਆ ਵੀ ਉੱਥੇ ਜ਼ਿਆਦਾ ਬਹੁਤ ਈਜ਼ੀ ਹੈ, ਹੁਣ ਲਗਾਤਾਰ ਧੜਾ ਧੜਾ ਧੜ ਯੂਕੇ ਦੇ ਵੀਜ਼ੇ ਆ ਰਹੇ ਨੇ। ਬਟ ਮੈਂ ਤੁਹਾਨੂੰ ਵੀ ਮੈਮ ਰਿਐਲਿਟੀ ਦੱਸਣਾ ਚਾਹੂੰਗਾ ਕਿ ਜਿਹੜੇ ਸਟੂਡੈਂਟ ਦੇ ਵੀਜ਼ੇ ਆਉਂਦੇ ਆ, ਉਹਨਾਂ ਨੂੰ ਬਹੁਤ ਚੀਜ਼ਾਂ ਦਿਖਾਈ ਜਾਂਦੀਆਂ ਕਿ ਉੱਥੇ ਇੱਦਾਂ ਦੀ ਵੱਡੀਆਂ ਸ਼ਾਨਦਾਰ ਬਿਲਡਿੰਗਾਂ ਨੇ, ਯੂਨੀਵਰਸਿਟੀਆਂ ਬਿਲਡਿੰਗਾਂ ਨੇ। ਨੋ ਡਾਊਟ ਕੁਝ ਕੁ ਬਿਲਡਿੰਗਸ ਨੇ, ਉਹ ਇੱਦਾਂ ਦਿਖਾਈ ਜਾਂਦੀਆਂ ਕਿ ਜਿਵੇਂ ਸਮਝ ਲਓ ਵੀ ਕੋਈ ਸੱਠ ਮਾਲੇ ਦੀ ਬਿਜਲੀ ਬਿਲਡਿੰਗ ਹੈ, ਸੱਤਰ ਮਾਲੇ ਦੀ ਬਿਲਡਿੰਗ ਹੈ, ਬਟ ਇੱਦਾਂ ਦੀ ਯੂਨੀਵਰਸਿਟੀਆਂ ਇੱਥੇ ਇੰਗਲੈਂਡ 'ਚ ਨਹੀਂ ਹੈਗੀਆਂ।
ਹੂੰ ਹੂੰ
ਤੇ ਬਟ ਜਿਹੜੀ ਯੂਨੀਵਰਸਿਟੀਆਂ ਕੁਛ ਨੇ, ਨੋ ਡਾਊਟ ਬਹੁਤ ਅੱਛੀਆਂ ਨੇ। ਬਟ ਤੁਸੀਂ ਪਹਿਲਾਂ ਜਿਹੜਾ ਸਟੂਡੈਂਟ ਇੱਥੇ ਆਉਣਾ ਚਾਹੁੰਦਾ, ਕੋਈ ਵੀ ਇਮੀਗ੍ਰੇਸ਼ਨ ਇਮੀਗ੍ਰੈਂਟਸ ਹੈ, ਉਹ ਆਪਦੀ ਯੂਨੀਵਰਸਿਟੀ ਸਰਚ ਕਰੋ, ਪ੍ਰੋਪਰ ਹੈਗੀ ਹੈ ਨਹੀਂ ਹੈਗੀ। ਅਗਰ ਤੁਹਾਡਾ ਕੋਈ ਇੰਗਲੈਂਡ ਰਹਿੰਦਾ, ਉਹਨੂੰ ਪੁੱਛੋ ਕਿ ਯੂਨੀਵਰਸਿਟੀ ਇੱਥੇ ਹੈਗੀ ਵੀ ਕਿ ਨਹੀਂ ਹੈਗੀ। ਹਾਲ ਹੀ 'ਚ ਕੁਛ ਯੂਨੀਵਰਸਿਟੀ ਦੇ ਸਟੂਡੈਂਟਸ ਮੈਂ ਦੇਖੇ ਕਿ ਮੈਂ ਹੀਥਰੋ ਏਅਰਪੋਰਟ ਤੇ ਮੈਂ ਪਿਛਲੇ ਹਫਤੇ ਜਾ ਕੇ ਆਇਆ, ਤਾਂ ਮੈਨੂੰ ਦੋ ਪੰਜਾਬੀ ਆਪਣੇ ਸਟੂਡੈਂਟਸ ਮਿਲੇ ਜੋ ਖਾਸ ਆਪਣੇ ਬਠਿੰਡਾ ਸ਼ਹਿਰ ਤੇ ਗੁਰਦਾਸਪੁਰ ਤੋਂ ਸੀ। ਇੱਕੋ ਯੂਨੀਵਰਸਿਟੀ 'ਚ ਆਏ, ਬਟ ਉਹ ਯੂਨੀਵਰਸਿਟੀ ਨਹੀਂ ਸੀ, ਇੱਕ ਕਾਲਜ ਕੈਂਪਸ ਸੀ, ਜੋ ਕਿ ਤੁਸੀਂ ਇਹ ਲਗਾ ਕੇ ਚਲੋ ਇੰਡੀਆ ਦੇ ਹਿਸਾਬ ਨਾਲ ਆਪਣਾ ਬਿਲਕੁਲ ਨਾਰਮਲ ਘਰ ਹੋਵੇ। ਤਾਂ ਮੈਂ ਉਹਨਾਂ ਨੂੰ ਮਿਲਿਆ, ਬਿਲਕੁਲ ਮਿਲਿਆ।
ਤੁਸੀਂ ਉਹਨਾਂ ਨੂੰ ਮਿਲੇ ਸੀਗੇ ਇੱਥੇ ਜਦੋਂ ਗਏ? ਅੱਛਾ।
ਜਦੋਂ ਉਹਨਾਂ ਨੇ ਮੈਨੂੰ ਯੂਨੀਵਰਸਿਟੀ ਬੋਲਿਆ ਤਾਂ ਮੈਂ ਉਹਨਾਂ ਨੂੰ ਕਿਹਾ ਕਿ ਉਹ ਯੂਨੀਵਰਸਿਟੀ ਤਾਂ ਹੈ ਹੀ ਨਹੀਂ, ਪਹਿਲੀ ਗੱਲ ਉਹ ਕਾਲਜ ਹੈ।
ਦੇਖ ਲਓ।
ਤੇ ਦੂਸਰੀ ਚੀਜ਼, ਉਹ ਪਲੱਸ ਟੂ ਤੋਂ ਬਾਅਦ ਆਏ ਨੇ।
ਹਾਂਜੀ।
ਬਹੁਤ ਨੋ ਡਾਊਟ ਪਲੱਸ ਟੂ ਤੋਂ ਬਾਅਦ ਬਹੁਤ ਹਾਰਡ ਵਰਕ ਇੱਥੇ। ਕਾਫੀ ਸਟੂਡੈਂਟਸ ਆਉਂਦੇ ਵੀ ਨੇ ਜੋ ਚੰਗੇ ਘਰੋਂ ਹੁੰਦੇ ਨੇ, ਜਿਨ੍ਹਾਂ ਨੂੰ ਕੋਈ ਇਹ ਨਹੀਂ ਹੈਗਾ ਕਿ ਅਸੀਂ ਪਿੱਛੋਂ ਫੀਸਾਂ ਮੰਗਾਉਣ ਤੋਂ ਕੋਈ ਸੰਕੋਚ ਕਰਨੀ ਹੈ।
ਹੂੰ। ਪਰ ਇਹ ਨਹੀਂ ਹੈਗਾ ਗਾ ਵੀ ਆਪਣੇ ਦੇਖੋ ਜਿਹੜੇ ਉੱਥੇ ਪੇਰੈਂਟਸ ਰਹਿੰਦੇ ਆ, ਕਿੰਨਾ ਹਾਰਡ ਵਰਕ ਕਰਦੇ ਆ ਨਾ।
ਜੀ। ਹਾਂਜੀ।
ਹਰ ਇੱਕ ਦੀ ਅ, ਇੱਛਾ ਹੁੰਦੀ ਹੈ ਵੀ ਹਰੇਕ ਬੰਦਾ ਚਾਹੁੰਦਾ ਵੀ ਮੈਂ ਹਾਇਰ ਐਜੂਕੇਸ਼ਨ ਲਵਾਂ, ਹਰ ਇੱਕ ਮਾਪਾ ਚਾਹੁੰਦਾ ਵੀ ਮੈਂ ਅਸੀਂ ਆਪਣੇ ਬੱਚਿਆਂ ਨੂੰ ਪੂਰੀ ਦੁਨੀਆ ਦਿਖਾਈਏ, ਹਾਇਰ ਐਜੂਕੇਸ਼ਨ ਹੋਵੇ, ਚਲੋ ਸਾਡੀ ਥੋੜ੍ਹੀ ਜਿਹੀ ਲਾਈਫ ਠੀਕ ਹੋਊਗੀ।
ਹਾਂਜੀ।
ਪਰ ਜਿਹੜਾ ਕੁਛ ਉੱਥੇ ਦੱਸਦੇ ਆ ਉਹ ਤੁਸੀਂ ਦੱਸੋ ਵੀ ਇਹ ਚੰਗੀ ਤਰ੍ਹਾਂ ਪੂਰਾ, ਕਿਉਂਕਿ ਮੇਰੇ ਨਾਲ ਵੀ ਇੱਥੇ ਕੁੜੀਆਂ ਆਉਂਦੀਆਂ ਰਹੀਆਂ ਸੀ, ਮਿਲਦੀਆਂ ਮੈਨੂੰ, ਗੁਰਦੁਆਰੇ ਵਿੱਚ ਜਾਂਦੀ ਹਾਂ ਤੇ ਉੱਥੇ ਇੱਦਾਂ ਪਤਾ ਲੱਗਦਾ ਜਦੋਂ ਉਹਨਾਂ ਦੀ ਸਟੋਰੀ ਸੁਣਦੇ ਹਾਂ ਤੇ ਵੀ ਮੈਡਮ ਕੋਈ ਕੰਮ ਦੱਸੋ, ਤੁਹਾਨੂੰ ਫੀਲ ਹੁੰਦਾ ਹੈ ਨਾ ਕੰਮ ਤੁਸੀਂ ਕੁਛ ਕੀ ਦੱਸ ਸਕਦੇ ਹੋ?
ਹਾਂਜੀ ਹਾਂਜੀ
ਵਿਚਾਰੀਆਂ ਇੰਨੀਆਂ ਪੜ੍ਹ ਕੇ ਡਬਲ ਐਮ ਏ ਕੀਤੀ ਹੋਈ ਹੈ ਤੇ ਬੀ ਐਸ ਸੀ ਨਰਸਿੰਗ ਕੀਤੀ ਹੋਈ ਹੈ, ਕਿੰਨੀਆਂ ਸੋਹਣੀਆਂ ਪੜ੍ਹਾਈਆਂ ਕੀਤੀਆਂ ਵਾ, ਫਿਰ ਇੱਥੇ ਹਾਂ ਇਹ ਉਹੀ ਤਾਂ ਹੈਗੇ।
ਬਿਲਕੁਲ ਬਿਲਕੁਲ ਬਹੁਤ ਬਹੁਤ ਸਟੂਡੈਂਟਸ ਮਿਲਦੇ ਆ ਜਿਨ੍ਹਾਂ ਨੇ ਇੰਡੀਆ 'ਚ ਬਹੁਤ ਟੌਪ ਕਲਾਸ ਆਪਾਂ ਕਹਿੰਦੇ ਸਟੱਡੀ ਕੀਤੀ ਹੁੰਦੀ ਹੈ। ਸਪੈਸ਼ਲੀ ਮੈਂ ਕਹੂੰਗਾ ਐਮ ਬੀ ਏ ਸਟੂਡੈਂਟਸ ਹਾਲ ਹੀ 'ਚ ਦੇਖੇ ਗਏ, ਕੁਝ ਐਮ ਐਸ ਸੀ I T ਕਰਕੇ ਆਏ ਨੇ।
ਹਾਂ ਹੂੰ
ਬਟ ਮੈਂ ਇੱਕ ਗੱਲ ਕਹਿੰਦਾ ਕਿ ਇਮੀਗ੍ਰੈਂਟਸ, ਇਮੀਗ੍ਰੇਸ਼ਨ ਜੋ ਵੀ ਤੁਹਾਨੂੰ ਤੁਹਾਡਾ ਏਜੰਟ ਬੋਲਦਾ ਕਰਦਾ, ਪਹਿਲਾਂ ਉਹਨੂੰ ਪਲੀਜ਼ ਉਹਨੂੰ ਸਰਚ ਕਰੋ। ਮੈਂ ਵੀ ਇੱਥੇ ਆਇਆ, ਮੈਂ ਇੱਥੇ ਦਾ ਯੂਨੀਵਰਸਿਟੀ ਆਫ ਲਾਅ 'ਚ ਪੜ੍ਹ ਰਿਹਾ ਸੈਂਟਰਲ ਲੰਡਨ 'ਚ। ਮੈਂ ਆਪਣੇ ਪਹਿਲਾਂ ਯੂਨੀਵਰਸਿਟੀ ਸਰਚ ਕੀਤੀ ਹੈ ਪ੍ਰੋਪਰ, ਮੈਂ ਇੱਥੇ ਮਾਸਟਰਸ ਸਰਚ ਕੀਤੀ ਕਿ ਜੋ ਮੈਂ ਮਾਸਟਰਸ ਲਾਅ 'ਚ ਇੱਥੇ ਪੜ੍ਹਨੀ ਹੈ, ਉਹਦਾ ਕੋਈ ਇੱਥੇ ਵੈਲਿਊ ਹੈਗੀ ਹੈ ਵੈਲਿਊ ਹੈਗੀ ਹੈ ਤਾਂ ਉਸ ਤੋਂ ਬਾਅਦ ਮੇਰਾ ਅੱਗੇ ਜੋ ਯੂਕੇ ਦਾ ਜੋ ਫਰਦਰ ਪ੍ਰੋਸੈਸ ਹੁੰਦਾ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਸ ਤੋਂ ਬਾਅਦ ਤੁਹਾਡੇ ਕੋਲ ਪੀ ਐਸ ਡਬਲਿਊ ਅਪਲਾਈ ਕਰਨਾ ਹੈ।
ਹੂੰ
ਪੀ ਐਸ ਡਬਲਿਊ ਤਾਂ ਹੀ ਮਿਲੇਗਾ ਜੇ ਤੁਹਾਡੇ ਕੋਲ ਡਿਗਰੀ ਹੋਏਗੀ। ਬਟ ਕੁਛ ਮੈਂ ਤੁਹਾਨੂੰ ਦੱਸਿਆ ਕਿ ਕੁਝ ਸਟੂਡੈਂਟ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਉਹ ਕਾਲਜ ਜਾਣਾ, ਕਾਲਜ ਜਾ ਰਹੇ ਕਿ ਯੂਨੀਵਰਸਿਟੀ ਜਾ ਰਹੇ। ਹਾਲ ਹੀ 'ਚ ਦੱਸਿਆ ਕਿ ਬਠਿੰਡਾ ਤੇ ਗੁਰਦਾਸਪੁਰ ਤੋਂ ਆਏ, ਉਹ ਕਹਿ ਰਹੇ ਯੂਨੀਵਰਸਿਟੀ ਜਾ ਰਹੇ ਆ, ਪਰ ਉਹਨਾਂ ਦਾ ਕਾਲਜ ਸੀ।
ਹੂੰ ਹੂੰ
ਇੱਕ ਬਹੁਤ ਹੀ ਵੱਡੀ ਇੱਕ ਆਪਾਂ ਕਹਿੰਦੇ ਕਿ ਆਪਣੀ ਨਿਕੰਮੀ ਹੈ ਕਿ ਆਪਾਂ ਨੂੰ ਇਹ ਨਹੀਂ ਪਤਾ ਕਿ ਆਪਾਂ ਏਡੇ ਵੱਡੇ ਮੁਲਕ 'ਚ ਚੱਲੇ ਹਾਂ। ਨੋ ਡਾਊਟ ਯੂਕੇ ਆਪਾਂ ਕਹਿ ਦਈਏ ਐਜੂਕੇਸ਼ਨ ਹਿਸਟਰੀ ਦਾ ਸਭ ਤੋਂ ਤਗੜਾ ਬੈਕਗਰਾਉਂਡ ਹੈ, ਪਰ ਉਹਨਾਂ ਨੂੰ ਜੇ ਆਹੀ ਨਹੀਂ ਪਤਾ ਕਿ ਆਪਣੀ ਕਾਲਜ ਹੈ ਕਿ ਯੂਨੀਵਰਸਿਟੀ, ਇਹ ਸਭ ਤੋਂ ਵੱਡਾ ਕੁਐਸਚਨ ਮਾਰਕ ਹੈ।
ਹੂੰ
ਤੇ ਸੈਕੰਡ ਪੁਆਇੰਟ ਤੁਹਾਡੇ ਮੈਂ ਕਹੂੰਗਾ ਕਿ ਤੁਸੀਂ ਕੰਮ ਰਿਗਾਰਡਿੰਗ ਕਹਿ ਰਹੇ ਹੋ, ਤਾਂ ਕੰਮ 'ਚ ਨੋ ਡਾਊਟ ਯੂਕੇ 'ਚ ਕੰਮ ਬਹੁਤ ਨੇ। ਤੇ ਕੰਮ ਦੀ ਜੇ ਗੱਲ ਕੀਤੀ ਜਾਵੇ ਕਿ ਤੁਹਾਡੇ ਕੋਲੇ ਹਰ ਤਰ੍ਹਾਂ ਦੇ ਕੰਮ ਦੇ ਨੇ ਇੱਥੇ, I T companies ਵੀ ਨੇ, ਸੌਫਟਵੇਅਰ ਕੰਪਨੀਜ਼ ਵੀ ਨੇ। ਤੁਸੀਂ ਐਜ਼ ਅ ਸਿਸਟਮ ਐਨਾਲਿਸਟ ਆਉਂਦੇ ਹੋ ਜਾਂ ਸੌਫਟਵੇਅਰ ਇੰਜੀਨੀਅਰਿੰਗ ਆਉਂਦੇ ਹੋ, ਤਾਂ ਇਹ ਤੁਹਾਡੇ ਹੱਥ 'ਚ ਹੈ ਕਿ ਤੁਸੀਂ ਕਿਹੜੀ ਸਕਿੱਲ ਲੈ ਕੇ ਆ ਰਹੇ ਹੋ। ਅਗਰ ਐਜ਼ ਅ ਮੈਂ ਸੈਕੰਡ ਆਪਸ਼ਨ ਦੇਖਾਂ ਕਿ ਅਗਰ ਤੁਸੀਂ ਕੋਈ ਲੇਬਰ 'ਚ ਜਾਣਾ ਚਾਹੁੰਦੇ ਹੋ, ਸਪੋਜ਼ ਜਿਵੇਂ ਇੱਥੇ ਲੇਬਰ ਦਾ ਕਾਫੀ ਕੰਮ ਹੈ, ਜਿਵੇਂ ਇੱਥੇ ਦੇਖਿਆ ਜਾਵੇ ਯੂਕੇ 'ਚ ਘਰ ਬਣ ਰਹੇ ਆ ਤਾਂ ਕੰਸਟਰਕਸ਼ਨ ਸਾਈਟ ਤੇ ਵੀ ਨੇ, ਬਿਲਡਿੰਗ ਦੇ ਵੀ ਉਸ 'ਚ ਕੰਮ ਆ ਜਾਂਦੇ ਨੇ, ਲੇਬਰ ਵਰਕ 'ਚ ਜਾਂਦੇ ਨੇ।
ਹੂੰ ਹੂੰ
ਤੇ ਸਪੈਸ਼ਲੀ ਦੇਖਿਆ ਜਾਵੇ ਤਾਂ ਕੋਈ ਬ੍ਰਿਕਸ ਹੈ, ਕੋਈ ਲੱਕੜ ਦਾ ਕੰਮ ਕਰੀਂਦਾ, ਕਾਰਪੈਂਟਰ ਦਾ, ਤਾਂ ਪ੍ਰੋਪਰ ਉਹ ਵੀ ਸਕਿੱਲ ਲੈ ਕੇ ਆਓ।
ਕਰੀ ਜਾਂਦੇ ਸਾਰੇ।
ਜੋ ਆਪਾਂ ਕਹਿ ਦਈਏ ਕਿ ਨੱਥੀ, ਦੇਖੋ ਮੈਂ ਵੀ ਪਿੰਡਾਂ 'ਚ ਉੱਠਿਆ ਹੋਇਆ ਬੰਦਾ, ਮੈਂ ਵੀ ਦੇਖਦਾ ਹੁੰਦਾ ਕਿ ਆਪਣੇ ਜਿਹੜੇ ਨਾਲ ਦੇ ਪੁਰਾਣੇ ਕਈਆਂ ਨੂੰ ਲੱਕੜ ਦਾ ਕੰਮ ਆਉਂਦਾ, ਉਹ ਇੱਥੇ ਉੱਥੇ ਤਾਂ ਸਿੱਖਦੇ ਨਹੀਂ ਪੰਜਾਬ 'ਚ, ਉੱਥੇ ਪੰਜਾਬ 'ਚ ਨਹੀਂ ਸਿੱਖਦੇ, ਇੱਥੇ ਆ ਕੇ ਉਹਨਾਂ ਨੂੰ ਮਜਬੂਰੀ ਕਰਨਾ ਪੈਂਦਾ।
ਨਹੀਂ ਸਕਦੇ,
ਬਟ ਜਿਹੜੀ ਉਹ ਮਜਬੂਰੀ ਕਰਦੇ ਉਹ ਲੇਬਰ ਹੈ।
ਕਰਨਾ ਪੈਂਦਾ। ਪਰ ਮਜਬੂਰੀ ਹੁਣ ਕੀ ਹੋ ਜਾਂਦੀ ਹੈ, ਤੁਹਾਨੂੰ ਫ੍ਰੀ ਕੋਈ ਰੱਖਦਾ ਨਹੀਂ, ਕੋਈ ਰਿਸ਼ਤੇਦਾਰ ਨਹੀਂ ਰੱਖਦਾ, ਤੇ ਫਿਰ ਤੁਸੀਂ ਕਿਰਾਇਆ ਦੇਣਾ ਹੁੰਦਾ ਹੈ ਨਾ, ਖਾਣਾ ਹੈਗਾ ਬਹੁਤ।
ਨਹੀਂ ਕੋਈ ਇੱਥੇ ਨਹੀਂ, ਬਿਲਕੁਲ ਬਿਲਕੁਲ। ਇੱਥੇ ਸਭ ਤੋਂ ਪਹਿਲਾਂ ਦੱਸਦਾ ਰੈਂਟ ਬਹੁਤ ਜ਼ਰੂਰੀ ਹੈ ਇੱਥੇ ਦਾ ਰੈਂਟ ਕੱਢਣਾ, ਖਰਚੇ ਬਹੁਤ ਨੇ। ਤੁਸੀਂ ਇੱਕ ਪਾਸਾ ਆਪਾਂ ਇੱਥੇ ਅਸੀਂ ਵੀ ਦੇਖਦੇ ਹਾਂ ਕਿ ਅੱਜ ਦਾ ਜਿਹੜਾ ਰੇਟ ਹੈ ਉਹ ਇੱਕ ਸੌ ਵੀਹ ਰੁਪਏ ਹੋਇਆ ਪਿਆ ਇੰਗਲੈਂਡ ਦਾ ਪਾਉਂਡ।
ਹੂੰ ਹਾਂਜੀ ਹਾਂਜੀ, ਦੇਖ ਲਓ
ਆਪਾਂ ਅਸੀਂ ਇਹ ਦੇਖ ਕੇ ਖੁਸ਼ ਹੁੰਦੇ ਇੱਕ ਸੌ ਵੀਹ ਰੁਪਏ, ਬਟ ਜਿਹੜਾ ਪਹਿਲਾਂ ਕਮਾਓ ਤਾਂ ਅਸੀਂ ਤਾਂ ਹੀ ਖੁਸ਼ ਹੋਣ ਵਾਲੀ ਗੱਲ ਹੈ। ਪਰ ਖਰਚੇ ਵੀ ਬਹੁਤ ਨੇ, ਖਰਚੇ ਵੀ
ਤੇ ਫਿਰ ਖਰਚ ਵੀ ਉੱਥੇ ਇੱਥੇ ਦੇਖੋ, ਇੱਥੇ ਹੁਣ ਤੁਸੀਂ ਕੋਈ ਵੀ ਚੀਜ਼ ਲੈਣੀ ਹੋਣੀ, ਬਹੁਤ ਮਹਿੰਗਾਈ ਹੋਈ ਹੋਈ ਹੈ ਨਾ।
ਬਹੁਤ ਜ਼ਿਆਦਾ ਹੋਈ ਪਈ ਹੈ, ਰਿਐਲਿਟੀ ਹੈ।
ਇਹ ਪਾਉਣ ਦਾ ਕੁਛ ਨਹੀਂ ਗਾ।
ਮਹੀਨੇ ਦਾ ਤਾਂ ਅਸੀਂ ਆਪ ਖੁਦ ਲਗਾ ਕੇ ਚੱਲੇ ਕਿ ਇੰਡੀਆ ਦੇ ਹਿਸਾਬ ਦਾ ਸੱਤਰ ਅੱਸੀ ਹਜ਼ਾਰ ਤਾਂ ਅਸੀਂ ਖਰਚਾ ਕਰਦੇ ਹਾਂ, ਤੇ ਕਈ ਫੈਮਿਲੀਜ਼ ਇਹੋ ਜਿਹੀਆਂ ਨੇ ਸੱਤਰ ਅੱਸੀ ਹਜ਼ਾਰ ਤੱਕ ਕਮਾਉਂਦੀਆਂ ਵੀ ਨਹੀਂ, ਤੇ ਇੱਕ ਸਟੂਡੈਂਟ ਦਾ ਖਰਚਾ ਹੁੰਦਾ।
ਹੂੰ ਆਹੋ।
ਬਹੁਤ ਸਟੂਡੈਂਟ ਜੋ ਲੋਨ ਲੈ ਕੇ ਆਏ ਹੁੰਦੇ, ਕੋਈ ਪਿੰਡਾਂ 'ਚ ਆਪਾਂ ਕਹਿ ਦਈਏ ਵੀ ਜ਼ਮੀਨ ਪੈਲੀ ਰੱਖੀ ਹੋਈ ਹੈ, ਗਹਿਣੇ ਰੱਖੀ ਹੋਈ ਹੈ ਜ਼ਮੀਨ, ਤਾਂ ਇਹ ਚੀਜ਼ਾਂ ਮਾਇਨੇ ਰੱਖਦੀਆਂ ਕਿ ਤੁਸੀਂ ਪਹਿਲਾਂ ਸਰਚ ਕਰੋ। ਅਗਰ ਤੁਹਾਡਾ ਉੱਥੇ ਫਿਊਚਰ ਦੀਦਾ ਜਾਓ। ਕਈ ਸਟੂਡੈਂਟਸ ਨੇ ਜੋ ਪਲੱਸ ਟੂ ਤੋਂ ਬਾਅਦ ਵੀ ਆਉਂਦੇ ਨੇ, ਉਹ ਬਹੁਤ ਸਟਰਗਲ ਉਹ ਕਰਦੇ ਨੇ। ਮੈਂ ਐਜ਼ ਅ ਮਾਸਟਰ ਇੱਥੇ ਆਇਆ, ਮੈਨੂੰ ਇੱਕ ਸਾਲ ਦੀ ਸਟੱਡੀ ਹੈ, ਪਹਿਲਾਂ ਸਭ ਸਭ ਤੋਂ ਵਧੀਆ ਗੱਲ ਦੱਸਦਾ ਕਿ ਯੂਕੇ ਇਸ ਚੀਜ਼ ਆਪਸ਼ਨ 'ਚ ਸਭ ਤੋਂ ਬੈਸਟ ਹੈ ਕਿ ਮਾਸਟਰ ਇੱਕ ਸਾਲ ਦੀ ਹੈ। ਮੈਂ ਪਹਿਲਾਂ ਹੀ ਸਰਚ ਕੀਤੀ ਸੀ ਕਿ ਆਸਟ੍ਰੇਲੀਆ ਜਾਂ ਕੈਨੇਡਾ ਜਾਂ ਯੂ ਐਸ ਏ ਵੀ ਇਵਨ ਕੀ ਉੱਥੇ ਦੋ ਸਾਲ ਦੀ ਮਾਸਟਰਸ ਹੈ।
ਹੂੰ ਅੱਛਾ।
ਤਾਂ ਦੋ ਸਾਲ ਦੀ ਮਾਸਟਰ ਮੈਂ ਕਿਹਾ ਕੰਪੇਅਰ ਕੀਤਾ ਜਾਵੇ ਯੂਕੇ ਨਾਲ, ਬਟ ਮੈਨੂੰ ਜਦੋਂ ਆਹ ਚੀਜ਼ ਦੇਖੀ ਯੂਕੇ 'ਚ ਇੱਕ ਸਾਲ ਦੀ ਮਾਸਟਰ ਹੈ, ਤਾਂ ਮੈਂ ਇਹ ਦੇਖਿਆ ਕਿ ਇੱਕ ਸਾਲ ਦੀ ਕਿਉਂ ਹੈ, ਕਿ ਜੇ ਇੱਕ ਸਾਲ ਦੀ ਹੈਗੀ ਵੀ ਉਹ ਮੇਰੇ ਬੈਨੀਫਿਟ ਹੋਊਗੀ ਕਿ ਨਹੀਂ ਹੋਊਗੀ।
ਹੂੰ
ਤਾਂ ਡੈਫੀਨੇਟਲੀ ਮੇਰਾ ਡਿਸੀਜਨ ਜੋ ਆਇਆ ਸੀਗਾ, ਉਹ ਮੈਂ ਸਰਚ ਕੀਤਾ, ਫਾਈਂਡ ਆਊਟ ਕੀਤਾ ਕਿ ਕਿਹੜੀ ਯੂਨੀਵਰਸਿਟੀ ਹੈ, ਕਿਹੜੀ ਮਾਸਟਰਸ ਹੈ। Master university of law the, R Q F level seven the course ਆਉਂਦਾ। ਮੈਂ ਸਾਰੇ ਸਰਚ ਕਰ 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 ਕੇ ਆਪਣੀ ਯੂਨੀਵਰਸਿਟੀ ਨੂੰ ਬੈਸਟ ਦੇਖਿਆ, ਫਿਰ ਮੈਂ then ਉਸ ਤੋਂ ਅਪਲਾਈ ਕੀਤਾ, then I got my visa ਤੇ ਮੈਂ ਉਸ ਤੋਂ ਬਾਅਦ ਇਮੀਗ੍ਰੇਸ਼ਨ ਕਲੀਅਰ ਕੀਤੀ ਆ।
ਹੂੰ
ਤੇ ਮੈਂ ਅੱਜ ਇੰਨਾ ਮਤਲਬ ਕਿ ਕਹਿ ਸਕਦਾ ਕਿ ਮੈਂ ਆਪਣੇ ਖਰਚੇ ਕੱਢ ਰਿਹਾ, ਸੇਵਿੰਗਸ ਵੀ ਕੱਢ ਰਿਹਾ। ਤੇ ਨੋ ਡਾਊਟ ਯੂਕੇ ਬਹੁਤ ਸੋਹਣੀ ਕੰਟਰੀ ਹੈ, ਬਟ ਇੱਥੇ ਇੱਕ ਮੈਨੂੰ ਬਹੁਤ ਹੀ ਸਤਿਕਾਰਯੋਗ, ਮੈਨੂੰ ਬਹੁਤ ਹੀ ਇੱਕ ਇਹੋ ਜਿਹੇ ਇਨਸਾਨ ਮਿਲੇ ਜਿਨ੍ਹਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਯੂਕੇ 'ਚ ਸਭ ਤੋਂ ਮੇਨ ਚੀਜ਼ ਹੈ ਕਿ ਇੱਕ ਦਰਖਤ ਹੈ, ਉਹ ਦਰਖਤ ਪੈਸਿਆਂ ਦਾ ਸਾਰਾ, ਪਰ ਉਹ ਦਰਖਤ ਨੂੰ ਲੱਭਣਾ ਕਿਵੇਂ ਆ, ਉਹ ਮਿਹਨਤ ਹੈ ਤੁਹਾਡੀ। ਮਿਹਨਤ ਬਹੁਤ ਜ਼ਰੂਰੀ ਹੈ। ਪੂਰਾ ਆਪਣਾ ਮੈਂਟਲੀ ਪ੍ਰਪੇਅਰ ਹੋ ਕੇ ਆਓ। ਕੰਮ ਕੋਈ ਇੱਥੇ ਛੋਟਾ ਵੱਡਾ ਨਾ ਦੇਖਿਓ, ਕੋਈ ਸ਼ਰਮ ਮਹਿਸੂਸ ਨਹੀਂ ਹੈ ਵੀ ਆਪਾਂ ਇਹ ਕੰਮ ਕਰ ਰਹੇ ਹਾਂ, ਉਹ ਕੰਮ ਕਰ ਰਹੇ ਹਾਂ। ਖਰਚੇ ਬਹੁਤ ਨੇ, ਖਰਚੇ ਕੱਢਣ ਲਈ ਆਪਾਂ ਨੂੰ ਕੋਈ ਵੀ ਕੰਮ ਕਰਨਾ ਪੈਣਾ। ਜੋ ਆਪਾਂ ਹਰ ਚੀਜ਼ ਲਈ ਆਪਾਂ ਕਹਿੰਦੇ ਹਾਂ ਕਿ ਆਪਾਂ ਆਪਣੇ ਘਰਦਿਆਂ ਨੂੰ ਵੀ ਪੈਸੇ ਭੇਜਣੇ ਆ, ਕੋਈ ਲੋਨ ਲੈ ਕੇ ਆਏ ਬੈਠਾ ਹੁੰਦਾ, ਤਾਂ ਪੰਜਾਬ 'ਚ ਹੁਣ ਸਿੱਧੀ ਗੱਲ ਹੈ, ਲੋਨ ਲਿੱਤਾ ਤਾਂ ਕਿਸ਼ਤਾਂ ਆਏ ਮਹੀਨੇ ਜਾਂਦੀਆਂ, ਤਾਂ ਆਪਾਂ ਘਰਦਿਆਂ ਦੇ ਆਪਾਂ ਨਹੀਂ ਛੱਡ ਸਕਦੇ ਚੀਜ਼ਾਂ।
ਬਿਲਕੁਲ। ਹੂੰ ਇੱਥੇ ਵੀ ਜਾਂਦੇ ਹੋ ਤੇ ਇੱਥੇ ਵੀ ਜਾਂਦੇ ਆ।
ਇੱਥੇ ਵੀ, ਹਾਂ, ਇੱਥੇ ਦਾ
ਇੱਥੇ ਹੁਣ ਕਿਸੇ ਨੂੰ ਪਤਾ ਨਹੀਂ ਹੈਗਾ, ਉਹ ਦੇਖ ਲੈਂਦੇ ਆ ਵੀ ਇਹ ਆਰਾਮ ਨਾਲ ਰਹੀ ਜਾਂਦੇ, ਹੱਸੀ ਜਾਂਦੇ ਆ, ਕਿਉਂਕਿ ਤੁਸੀਂ ਇੰਨੇ ਹਾਰਡ ਟਾਈਮ ਵਿੱਚੋਂ ਨਿਕਲੇ ਹੁੰਦੇ ਹੋ, ਹੁਣ ਕਿਤੇ ਤਾਂ ਹੱਸਣਾ ਹੀ ਆ।
ਨਹੀਂ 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 ਹਾਂ, ਨਹੀਂ, ਬਹੁਤ ਚੀਜ਼ਾਂ ਦਾ, ਬਟ ਇੱਥੇ ਮੈਂ ਕਹਿੰਦਾ ਕਿ ਜਿਹੜੇ ਪੁਰਾਣੇ ਆਏ ਨੇ, ਜਿਵੇਂ ਮੈਮ ਦਾ ਵੀ ਮੈਂ ਉਹਨਾਂ ਨੂੰ ਪੁੱਛਿਆ ਸੀ, ਇਹਨਾਂ ਨੂੰ ਲਗਭਗ ਚਾਲੀ ਤੋਂ ਪੰਜਾਹ ਸਾਲ ਹੋ ਚੁੱਕੇ ਨੇ ਇੱਥੇ, ਇਹਨਾਂ ਦੇ ਪੂਰੀ ਫੈਮਿਲੀ ਨੂੰ ਇੱਥੇ ਕਾਫੀ ਟਾਈਮ ਹੋ ਚੁੱਕਿਆ, ਬਹੁਤ ਸਟਰਗਲ ਕੀਤਾ ਹੋਇਆ, ਤਾਂ ਅੱਜ ਇਹ ਵੈਲ ਸੈਟਲਡ ਨੇ। ਤਾਂ ਇੱਥੇ ਸਭ ਤੋਂ ਮੇਨ ਚੀਜ਼ ਹੈ ਕਿ ਤੁਹਾਨੂੰ ਹਾਰਡ ਵਰਕ ਕਰਨਾ ਪੈਣਾ। ਇਹ ਨਾ ਚੀਜ਼ ਸੋਚੋ ਕਿ ਆਪਾਂ ਕਹੀਏ ਕਿ ਕੋਈ ਦੋ ਮਿੰਟ ਦਾ ਕੰਮ ਨਹੀਂ, ਕੋਈ ਦੋ ਮਹੀਨਿਆਂ ਦਾ ਕੰਮ ਨਹੀਂ। ਹਾਰਡ ਵਰਕ ਬਹੁਤ ਜ਼ਰੂਰੀ ਹੈ। ਸਪੈਸ਼ਲੀ ਇੱਕ ਚੀਜ਼ ਹੈ ਕਿ ਇੱਥੇ ਜਮਾਂ ਮੈਂਟਲੀ ਪ੍ਰਪੇਅਰ ਹੋ ਕੇ ਆਓ। ਕੁਝ ਜਣੇ ਮੈਂ ਮਹਿਸੂਸ ਕੀਤਾ, ਮੈਂ ਇੱਕ ਐਗਜ਼ਾਮਪਲ ਵੀ ਦਊਂਗਾ। ਲਾਸਟ ਟਾਈਮ ਇੱਕ ਹਫਤੇ ਪਹਿਲਾਂ ਦੀ ਗੱਲ ਹੈ, ਮੇਰੇ ਨਾਲ ਦਾ ਇੱਕ ਸਟੂਡੈਂਟ ਸੀਗਾ ਮੇਰੀ ਯੂਨੀਵਰਸਿਟੀ ਦਾ, ਉਹਦਾ ਮਨ ਨਹੀਂ ਕੀਤਾ ਕਿ ਉਹਨੇ ਵਾਪਸ ਜਾਣਾ ਹੈ।
ਹੂੰ
ਨੋ ਡਾਊਟ ਕਿ ਇੱਕ ਇੰਡੀਆ ਤੋਂ ਤੀਹ ਲੱਖ ਰੁਪਇਆ ਲਗਾ ਕੇ ਆਇਆ ਹੋਇਆ, ਸਾਡੀ ਫੀਸ ਬਹੁਤ ਜ਼ਿਆਦਾ ਯੂਨੀਵਰਸਿਟੀ ਦੀ ਨੋ ਬਾਕੀ ਸਾਰਿਆਂ ਤੋਂ, ਕਿਉਂਕਿ ਲਾਅ ਯੂਨੀਵਰਸਿਟੀ ਹੈ।
ਹੂੰ
ਉਹਨੇ ਇੰਨੀ ਫੀਸ ਸਪੈਂਡ ਕੀਤੀ, ਉਹ ਵਾਪਸ ਜਾਣ ਦਾ ਡਿਸੀਜਨ ਲੈ ਰਿਹਾ ਸਿਰਫ ਇੱਕ ਚੀਜ਼ ਕਰਕੇ ਕਿ ਉਹ ਕੋਈ ਜਿਹੜਾ ਕੰਮ ਮਿਲਦਾ ਉਹ ਕੰਮ ਕਰਦਾ ਨਹੀਂ ਚਾਹੁੰਦਾ।
ਕਰਕੇ ਨਹੀਂ ਰਾਜੀ, ਇਹੀ ਤਾਂ ਗੱਲ ਆ।
ਰਾਜੀ ਰਾਜੀ ਵੀ ਤਾਂ ਨਹੀਂ ਕਿਉਂਕਿ ਉਹਦੇ ਕੋਲ ਸਕਿੱਲ ਹੈ ਨਹੀਂ, ਸਕਿੱਲ ਹੈ ਨਹੀਂ, ਉਹ ਵਾਪਸ ਜਾਣਾ ਚਾਹੁੰਦਾ ਵੀ ਇੰਨੀ ਤੂੰ ਪਹਿਲਾਂ ਯੂਨੀਵਰਸਿਟੀ ਕੋਸਟਲੀ ਦਿੱਤੀ, ਉੱਤੋਂ ਤੂੰ ਵਾਪਸ ਜਾਣਾ ਚਾਹੁੰਦਾ, ਇਹ ਬਹੁਤ ਗਲਤ ਹੈ।
ਹੂੰ
ਤੇ ਉੱਤੋਂ ਹੁਣ ਆਪਾਂ ਕਹੀਏ ਕੋਈ ਰਿਫੰਡ ਰਿਫੰਡ ਦਾ ਕੋਈ ਚਾਂਸ ਨਹੀਂ ਹੁੰਦਾ।
ਹੂੰ
ਬਹੁਤ ਸਾਰੀ ਯੂਨੀਵਰਸਿਟੀਜ਼ ਨੇ ਜੋ ਰਿਫੰਡ ਨਹੀਂ ਦਿੰਦੀਆਂ, ਇਹ ਸਿਰਫ ਇੱਕ ਕਾਗਜ਼ੀ ਕਾਰਵਾਈ ਹੁੰਦੀ ਹੈ, ਬਟ ਉਸ ਤੋਂ ਬਾਅਦ ਹੁੰਦਾ ਕਿ ਐਕਸ਼ਨ ਹੋ ਜਾਂਦਾ ਬੱਚੇ ਤੇ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ।
ਮੈਂ ਯਸ।
ਸੋ ਮੈਂ ਬਿਲਕੁਲ ਇੱਕ ਲਾਸਟ ਇੱਕੋ ਹੀ ਪੁਆਇੰਟ ਰੱਖੂੰਗਾ ਕਿ ਪਲੀਜ਼ ਆਪਣਾ ਮੈਂਟਲੀ ਪ੍ਰਪੇਅਰ, ਪਹਿਲਾ ਪੁਆਇੰਟ ਬਹੁਤ ਜ਼ਰੂਰੀ ਹੈ mentally prepare. Secondly university search ਕਰੋ। ਇੱਥੇ ਹਾਰਡ ਵਰਕ ਹੈਗਾ, ਹਾਰਡ ਵਰਕ ਬਹੁਤ ਹੈ ਇੱਥੇ, ਖਰਚੇ ਬਹੁਤ ਨੇ। ਪਹਿਲਾਂ ਆਪਣੇ ਆ ਕੇ ਆਪਣੇ ਤੁਸੀਂ ਜਿਹੜੇ ਐਕਸਪੈਂਡੀਚਰ, ਆਪਣੇ ਐਕਸਪੈਂਸਿਸ ਨੇ, ਇਹ ਸਾਰੇ ਪੂਰੇ ਕਰਨੇ ਆ।
ਹੂੰ
ਉਸ ਤੋਂ ਬਾਅਦ ਤੁਸੀਂ ਇਹ ਸੋਚੋ ਕਿ ਮੈਂ ਇੱਥੇ, ਮੈਂ ਕਈ ਜਨਤਾ ਨੂੰ ਦੇਖਦਾ ਕੈਨੇਡਾ 'ਚ ਵੀ ਮੇਰੇ ਕੁਝ ਫਰੈਂਡ ਨੇ, ਆਸਟ੍ਰੇਲੀਆ 'ਚ ਨੇ, ਕਿ ਜਾਂਦੇ ਸਾਰ ਗੱਡੀਆਂ ਲੈ ਲੈਂਦੇ ਆ। ਮੈਨੂੰ ਵੀ ਪਹਿਲਾਂ ਹੁੰਦਾ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਵੀ ਯਾਰ ਉੱਥੇ ਬਹੁਤ ਜ਼ਿੰਦਗੀ ਲਾਈਫ ਸੌਖੀ ਬੋਲਾ ਨਾ, ਬਟ ਨਹੀਂ, ਟੂ ਬੀ ਓਨੈਸਟ ਮੈਨੂੰ ਦੋ ਮੇਰੇ ਫਰੈਂਡ, ਟੱਚਵੁੱਡ, ਮੇਰੇ ਚਾਈਲਡਹੁੱਡ ਫਰੈਂਡ ਨੇ, ਉਹਨਾਂ ਨੇ ਦੱਸਿਆ ਕਿ ਕੁਛ ਇਹੋ ਜਿਹੇ ਸਟੂਡੈਂਟ ਹੁੰਦੇ ਆ, ਆਉਂਦੇ ਸਾਰ ਗੱਡੀਆਂ ਨੂੰ ਹੱਥ ਪਾ ਲੈਂਦੇ ਆ, ਆਪਦੀ ਜ਼ਿੰਦਗੀ ਨੂੰ ਇੰਜੋਏ ਕਰਨ ਦਾ, ਬਾਅਦ 'ਚੋਂ ਪਤਾ ਲੱਗਦਾ ਕਿ ਉਹਨਾਂ ਦੇ ਹੱਥ ਪੱਲੇ ਕੁਛ ਵੀ ਨਹੀਂ ਰਿਹਾ, ਕਿਉਂਕਿ ਖਰਚੇ ਕਰ ਬੈਠਦੇ ਆ, ਈ ਐਮ I ਤੇ ਚੱਕੀ ਹੁੰਦੀ ਆ, ਉਧਰ ਘਰੇ ਪੈਸੇ ਭੇਜਣੇ ਆ, ਤਾਂ ਪੰਜਾਬੀ 'ਚ ਗੱਲ ਕਹਿਣਾ ਕਿ ਇੱਕ ਜਮਾਂ ਫਾਹਾ ਲੈਣ ਵਾਲੀ ਗੱਲ ਹੁੰਦੀ ਆ।
ਹੂੰ ਕੁਛ ਨਹੀਂ ਹੁੰਦਾ।
ਇਹ ਚੀਜ਼ ਕਦੇ ਵੀ ਨਾ ਸੋਚਿਓ ਕਿ ਇੱਥੇ ਬਾਹਰ ਲਾਈਫ ਸੈੱਟ ਹੈ। ਸੈੱਟ ਹੈ, ਟਾਈਮ ਲੱਗੂਗਾ, ਤਕਰੀਬਨ ਤਿੰਨ ਤੋਂ ਚਾਰ ਸਾਲ ਦੋ ਆਪਣਾ ਆਪਣੀ ਸਕਿੱਲ ਸੈੱਟ ਕਰੋ। ਸਾਰੀ ਕੰਟਰੀਆਂ ਵੈਲ ਸੈਟਲਡ ਨੇ, ਇਹੋ ਜਿਹੀ ਕੋਈ ਇੱਦਾਂ ਦੀ ਗੱਲ ਨਹੀਂ ਹੁੰਦੀ, ਬਟ ਹਾਰਡ ਵਰਕ ਬਹੁਤ ਜ਼ਰੂਰੀ ਹੈ, ਮੈਂਟਲੀ ਪ੍ਰਿਪੇਅਰ ਹੋ ਕੇ।
ਮੈਂ ਦੇਖਿਆ ਇਹ ਵੀ ਗੱਲ ਜਿਹੜੀ ਇੱਥੇ ਨਾ ਆਪਣੇ ਵੀ ਕੰਮ ਕਰਨ ਵਾਲੇ ਆਉਂਦੇ ਹੁੰਦੇ ਆ, ਆਪਣੇ ਇੰਡੀਆ ਤੋਂ ਆਏ ਮੁੰਡੇ, ਮੈਂ ਤਾਂ ਉਹਨਾਂ ਨੂੰ ਬਹੁਤ ਵੈਲਡਨ ਕਹਿੰਦੀ ਹਾਂ, ਕਿਉਂਕਿ ਉਹ ਕਿੰਨਾ ਮੱਥਾ ਮਾਰਦੇ ਆ।
ਠੀਕ ਹੈ ਜੀ। ਓਕੇ।
ਉਹਨਾਂ ਸਾਰਾ ਇਹ ਜਿਹੜੇ ਉਹਨਾਂ ਨੇ ਹੈਗਾ ਵਾ ਕਰਦੇ ਬਿਲਡਿੰਗ ਵਰਕ ਦਾ ਕੰਮ, ਉਹਨਾਂ ਨੇ ਆਪਣੀਆਂ ਕੰਪਨੀਆਂ ਸਟਾਰਟ ਕੀਤੀਆਂ, ਆਪਣੀਆਂ ਉਹਨਾਂ ਕੋਲ ਗੱਡੀਆਂ ਹੈਗੀਆਂ, ਵਧੀਆ ਉਹ ਸ਼ਾਨ ਨਾਲ ਰਹਿੰਦੇ ਵੀ ਆ ਅਹ ਲੈ ਕੇ ਫਲੈਟ ਹੈ ਨਾ।
ਹਾਂਜੀ।
ਪਰ ਉਹ ਤਾਂ ਹੀ ਚੀਜ਼ ਆ ਕਿ ਉਹ ਤੁਸੀਂ ਦੇਖਣਾ। ਇੱਥੇ ਤਾਂ ਹੁਣ ਅੱਜ ਦਾ ਤਾਂ ਹੈ ਨਹੀਂ ਵੀ ਕੋਈ ਗਾ ਚੀਜ਼ ਗਲਤ ਹੋ ਗਈ ਤੇ ਤੁਹਾਨੂੰ ਮਾਫੀ ਹੈ, ਕਿਉਂਕਿ ਤੁਸੀਂ ਸਾਈਨ ਪਹਿਲਾਂ ਕਰਵਾਉਂਦੇ ਵੀ ਆਹ ਕੰਮ ਇੰਨੇ ਟਾਈਮ ਤੇ ਮੁੱਕਣਾ ਚਾਹੀਦਾ, ਜੇ ਨਹੀਂ ਮੁੱਕਿਆ ਫਿਰ ਇੰਨੇ ਪੈਸੇ ਘਟਣਗੇ।
ਨਹੀਂ।
ਫਿਰ ਇਹਨਾਂ ਚੀਜ਼ਾਂ ਦਾ ਇੰਡੀਆ ਵਿੱਚ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਕੋਈ ਫਰਕ ਨਹੀਂ ਪੈਂਦਾ।
ਬਿਲਕੁਲ ਬਿਲਕੁਲ।
ਇੱਥੇ ਇਸ ਤਰ੍ਹਾਂ ਹੁੰਦਾ, ਕੰਟਰੈਕਟ ਬਣਾਉਂਦੇ ਆ ਜਦੋਂ ਤੁਸੀਂ ਕੰਮ ਸ਼ੁਰੂ ਕਰਨਾ ਵੀ ਉਹ ਕਹਿੰਦੇ ਇੰਨੇ ਟਾਈਮ ਦੇ ਵਿੱਚ ਆਹ ਪੈਸੇ ਇੰਨੇ ਮਿਲਣਗੇ, ਕਿਸ਼ਤਾਂ ਤੇ ਮਿਲਣਗੇ, ਥ੍ਰੀ ਟਾਈਮਸ ਮਿਲਣਗੇ, ਫੋਰ ਟਾਈਮਸ ਮਿਲਣਗੇ, ਫਿਕਸ ਹੋਊਗਾ।
ਫਿਕਸ ਹੁੰਦਾ। ਹਾਂਜੀ।
ਪਰ ਇਹ ਨਹੀਂ ਹੈਗਾ ਵੀ ਜਦੋਂ ਤੁਸੀਂ ਕਹਿ ਤਾ ਉਦੋਂ ਹੀ ਤੁਸੀਂ ਪੈਸੇ ਮਿਲ ਜਾਣਗੇ। ਤੇ ਫਿਰ ਉਹ ਜਿਹੜੇ ਕੰਮ ਕਰਦੇ ਹੈਗੇ ਆ, ਉਹ ਵੀ ਤਾਂ ਇੰਡੀਆ ਤੋਂ ਆਏ ਹੋਏ ਆ, ਨਾਲੇ ਉਹ ਪੜ੍ਹੇ ਵੀ ਨਹੀਂ ਗਏ, ਉਹ ਪਹਿਲੀਆਂ ਦੇ ਆਏ ਹੋਏ ਆ। ਫਿਰ ਉਹਨਾਂ ਨੇ ਹੋਰ ਕਿਸੇ ਦੀ ਹੈਲਪ ਲੈ ਲਈ। ਪਰ ਜੇ ਤੁਸੀਂ ਆਪਦੀ ਤੁਹਾਡੇ ਕੋਲ ਸਕਿੱਲ ਹੈਗੀ ਆ, ਚਾਹੇ ਤੁਸੀਂ ਪਲੰਬਿੰਗ ਦਾ ਕਰ ਲਓ, ਕੋਈ ਤੁਸੀਂ
ਕਾਰਪੈਂਟਰ ਦੀ ਹੈ, ਪਲੰਬਿੰਗ ਦੀ ਹੈ।
ਕਾਰਪੈਂਟਰ ਦੀ ਕਰ ਲਓ, ਕੋਈ ਪੇਂਟ ਦੀ ਪੇਂਟਿੰਗ ਕਰ ਲਓ।
ਹੂੰ।
ਪੇਂਟ ਹੁਣ ਜਿਹੜਾ ਪੇਂਟਰ ਆ, ਮੈਂ ਤੁਹਾਨੂੰ ਦੱਸਦੀ ਹਾਂ, ਸਾਡੇ ਪਿੰਡ ਉੱਥੇ ਨਾ ਕਹਿੰਦੇ ਭੂਆ ਜੀ ਨਵਾਂ ਨਵਾਂ ਤੁਸੀਂ ਪੇਂਟ ਕਰਵਾਤਾ ਇੱਥੇ, ਅਸੀਂ ਨਵਾਂ ਪੇਂਟ ਕਰਵਾਇਆ। ਮੈਂ ਕਿਹਾ ਅੱਛਾ। ਜਦੋਂ ਮੈਂ ਦੇਖਿਆ ਉਹ ਆ ਇਸ ਸਾਲ ਮੈਂ ਗਈ ਸੀਗੀ, ਉਹ ਮੇਰੇ ਮਾਮ ਦਾ ਸਲੂਕ ਇੰਨਾ ਵਧੀਆ, ਇੰਨਾ ਗੰਦ ਪਾਇਆ। ਮੈਂ ਉਹਨਾਂ ਨੂੰ ਕਿਹਾ ਵੀ ਨਾ ਤੁਸੀਂ ਦੇਖਿਆ ਵੀ ਕੱਪੜਾ ਪਾ ਦਈਏ ਨਾ, ਉਹ ਬੁੱਧੂ ਖਾਨਾ ਜਿਹਨੇ ਪਿੱਛੇ ਕੀਤਾ ਪੇਂਟ, ਹੁਣ ਤਾਂ ਵਿਚਾਰਾ ਚਲਿਆ ਵੀ ਗਿਆ।
ਹੂੰ।
ਉਹ ਸਾਰੇ ਫਲੋਰ ਤੇ ਇੰਨੇ ਸਿੱਟੇ, ਇੱਥੇ ਨਹੀਂ ਕੋਈ ਪਾਉਣ ਦਿੰਦਾ ਸਿੱਟਾ, ਇੰਨਾ ਵੀ ਨਹੀਂ ਸਿੱਟਾ ਹੋਊਗਾ ਹੋਊਗਾ ਉਹ ਲਾ ਕੇ ਜਾਊ।
ਨਹੀਂ ਇਹ ਬਿਲਕੁਲ ਬਿਲਕੁਲ।
ਵੀ ਬਹੁਤ ਕਲੀਨ ਹੱਥ ਲੈ ਕੇ ਨੀਟ ਐਂਡ ਕਲੀਨ ਤੁਹਾਡਾ ਵਰਕ ਹੋਵੇ, ਉਸ ਤਰੀਕੇ ਦੇ ਨਾਲ ਤੁਸੀਂ ਇੱਥੇ ਆ ਸਕਦੇ ਆ, ਬਥੇਰੇ ਪੈਸੇ ਬਣਾ ਸਕਦੇ ਆ। ਪਰ ਤੁਸੀਂ ਇੱਥੋਂ ਇਹ ਨਾ ਸੋਚੋ ਵੀ ਉੱਥੇ ਜਾ ਕੇ ਭੂਆ ਕੋਲੇ ਜਾ ਕੇ ਬਹਿ ਜਾਣਾ ਤੇ ਸਾਨੂੰ ਰੋਟੀ ਮਿਲ ਜੂ। ਕੋਈ ਨਹੀਂ ਇੱਥੇ ਰੱਖਦਾ। ਆਪਣੇ ਆਪਣੇ ਸਿਰ 'ਤੇ ਆਪੇ ਤੁਸੀਂ ਇੱਥੇ ਰਹਿਣਾ ਹੁੰਦਾ, ਆਪੇ ਤੁਸੀਂ ਅਕੋਮੋਡੇਸ਼ਨ ਲੱਭਣੀ ਆ, ਆਪੇ ਤੁਸੀਂ ਪੈਸਾ ਕਮਾਉਣਾ। ਸਾਢੇ ਅੱਠ ਸੌ, ਨੌ ਤੋਂ ਨੌ ਸੌ ਤੋਂ ਘੱਟ ਕੋਈ ਰੈਂਟ ਨਹੀਂ ਹੈਗਾ, ਉਹ ਵੀ ਗੈਰੇਜ ਦੇ ਵਿੱਚ, ਉਹ ਨਹੀਂ ਹੈਗਾ ਵਧੀਆ ਘਰ ਦੇ ਵਿੱਚ ਵੀ। ਤੇ ਪਲੱਸ ਬਿੱਲ ਵੀ ਲੈਂਦੇ ਉਹ, ਬਹੁਤ ਕੁਛ ਹੈ। ਹਜੇ ਤਾਂ ਕਈ ਸਟੂਡੈਂਟ ਇੱਦਾਂ ਰਹਿੰਦੇ ਆ ਜਿਹੜੇ ਗੁਰਦੁਆਰੇ ਦੇ ਕੋਲੇ, ਗੁਰਦੁਆਰਿਆਂ ਨੇ ਰੱਖਿਆ ਹੋਇਆ ਹੈ ਨਾ।
ਹਾਂ। ਬਿਲਕੁਲ ਬਿਲਕੁਲ, ਗੁਰਦੁਆਰਾ ਸਾਹਿਬ ਜਾਂਦੇ ਆ, ਬਿਲਕੁਲ ਹੈ, ਜਿਨ੍ਹਾਂ ਦੀ ਆਪਾਂ ਕਹਿ ਦਈਏ ਕਿ ਕਈਆਂ ਨੂੰ ਰੋਟੀ ਨਹੀਂ ਬਣਾਉਣੀ ਆਉਂਦੀ ਜਾਂ ਕੁਛ ਕੋਈ ਯੂਨਿਟੀ 'ਚ ਇਕੱਠੇ ਹੋ ਜਾਂਦੇ ਵੀ ਪੰਜ ਛੇ ਜਣੇ ਹੁੰਦੇ ਆ ਵੀ ਉਹਨਾਂ ਨੇ ਜਾਣਾ ਹੁੰਦਾ, ਤਾਂ ਹਰ ਲੋਕੇਸ਼ਨ 'ਚ ਜਿਵੇਂ ਮੈਂ ਕਹਿੰਦਾ ਕਿ ਇੱਥੇ ਪੰਜਾਬ ਦਾ ਆਪਣਾ ਕਹਿ ਦਈਏ ਜਿਵੇਂ ਆਪਾਂ ਇੱਥੇ ਸਾਊਥ ਹਾਲ ਹੈ, ਯੂਕੇ 'ਚ ਸਾਊਥ ਹਾਲ ਹੈ, ਸਲੋ ਹੈ, ਅਤੇ ਜੇ ਆਪਾਂ ਈਸਟ ਵਾਲੀ ਸਾਈਡ ਵੀ ਜਾਈਏ ਕਾਫੀ ਜਗ੍ਹਾ ਗੁਰਦੁਆਰਾ ਸਾਹਿਬ ਹਰ ਜਗ੍ਹਾ ਨੇ।
ਹਾਂ, ਉਹ ਵੀ ਆ। ਹਾਂ। ਹੂੰ
ਬਟ ਆਪਾਂ ਕਹਿ ਦਈਏ ਕਿ ਕਈ ਸਟੂਡੈਂਟ ਹੁੰਦੇ ਜਿਨ੍ਹਾਂ ਨੂੰ ਰੋਟੀ ਵਗੈਰਾ ਤੱਕ ਦਾ ਵੀ ਨਹੀਂ ਪਤਾ ਹੁੰਦਾ, ਉਹ ਗੁਰਦੁਆਰਾ ਸਾਹਿਬ 'ਚ ਜਿਵੇਂ ਲੰਗਰ ਛਕੇ, ਤੇ ਬਾਕੀ ਆਪਦਾ ਜਿਹੜਾ ਬਾਹਰ ਦਾ ਸਿਸਟਮ ਹੁੰਦਾ, ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਬਾਹਰ ਦਾ ਖਾਇਆ ਪੀਆ ਕਰੀਏ, ਪਰ ਦਿਮਾਗ 'ਚ ਇਹ ਵੀ ਆ ਜਾਂਦਾ ਕਿ ਹਾਂ ਵੀ ਖਰਚਾ ਬਹੁਤ ਹੋ ਜਾਊਗਾ।
ਹੂੰ
ਜਿਵੇਂ ਮੈਡਮ ਨੇ ਵੀ ਦੱਸਿਆ ਕਿ ਸਾਢੇ ਅੱਠ ਸੌ ਨੌ ਸੌ, ਇਹ ਰਿਐਲਿਟੀ ਹੈ, ਸਾਢੇ ਅੱਠ ਸੌ ਨੌ ਸੌ। ਮੈਂ ਤਾਂ ਹੀ ਉਹ ਪਹਿਲਾਂ ਵੀ ਐਸਟੀਮੇਟ ਲਿਆ ਕਿ ਅੱਸੀ ਨੱਬੇ ਹਜ਼ਾਰ ਤਾਂ ਸਾਡਾ ਖਰਚਾ ਹੀ ਹੈ, ਸੱਤਰ ਹਜ਼ਾਰ ਦਾ ਮਿਨੀਮਮ ਡੇਲੀ ਸਾਡਾ ਮੰਥਲੀ ਖਰਚਾ ਹੁੰਦਾ ਹੀ ਹੁੰਦਾ ਕਿ ਰੈਂਟ ਪਲੱਸ ਆਪਾਂ ਨੂੰ ਇਹ ਹੁੰਦਾ ਕਿ ਕੁਝ ਐਕਸਪੈਂਸਿਸ ਹੁੰਦੇ ਆ, ਕਿਉਂਕਿ ਇੱਥੇ ਐਦਾਂ ਹੀ ਲੱਗਦਾ ਕਿ ਇੱਕ ਇੱਥੋਂ ਦਾ ਇੱਕ ਪਾਉਂਡ ਉੱਧਰ ਦਾ ਇੱਕ ਸੌ ਵੀਹ ਹੈ, ਇੱਧਰ ਦਾ ਤਾਂ ਰੁਪਈਆ ਹੀ ਹੈ, ਇੱਧਰ ਦਾ ਰੁਪਈਆ।
ਹੂੰ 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 ਰੁਪਈਆ ਰੁਪਈਆ।
ਮੈਂ ਛੋਟੋ ਥੋੜੀ ਫਨੀ ਐਗਜ਼ਾਮਪਲ ਦੇ ਦਿੰਦਾ। ਮੈਂ ਲਾਸਟ ਟਾਈਮ ਹੁਣ ਸੰਡੇ ਨੂੰ ਹੀ ਗਿਆ, ਮੈਂ ਇੱਕ ਸ਼ਾਪ ਤੇ ਗਿਆ, ਇੱਥੇ ਬਹੁਤ ਹੀ ਵਧੀਆ ਸ਼ਾਪ ਹੈ, ਜਿਵੇਂ ਟੈਸਕੋਸ ਵਗੈਰਾ ਬਣੀ ਹੋਈ ਨੇ, ਕੋਸਟਕੋ ਹੈ, ਟੈਸਕੋ ਹੈ। ਤਾਂ ਮੈਂ ਉੱਥੇ ਆਪਣੇ ਇੰਡੀਆ ਦਾ ਜਿਵੇਂ ਕੁਰਕੁਰੇ, ਲੇਜ਼ ਵਗੈਰਾ ਪੈਕਟ ਦੇਖਿਆ ਤਾਂ ਉੱਥੇ ਦੋ ਪਾਉਂਡ ਦਾ ਸੀ।
ਹੂੰ ਦੋ ਸੌ ਦੋ ਸੌ ਚਾਲੀ।
ਜੇ ਮੈਂ ਉਹਨੂੰ ਇੰਡੀਆ ਦੀ ਕੈਲਕੂਲੇਸ਼ਨ ਕਰਾਂ ਤਾਂ ਉਹ ਦੋ ਸੌ ਦਾ ਬਣ ਗਿਆ, ਸਿੱਧਾ ਦੋ ਸੌ ਦਾ ਸਿੱਧਾ ਹੀ ਉੱਡ ਗਿਆ।
ਹੂੰ
ਤਾਂ ਮੈਂ ਕਹਿੰਦਾ ਦੋ ਸੌ ਦਾ ਆਹ ਹੋ ਗਿਆ, ਉਤੋਂ ਮੈਂ ਸੋਚਿਆ ਕਿ ਇੱਕ ਸੌ ਵੀਹ ਦਾ ਦੋ ਸੌ ਚਾਲੀ।
ਹੂੰ
ਤੇ ਮੇਰਾ ਮਨ ਸੀ ਪਹਿਲਾਂ ਮੈਂ ਛੱਡਦਾ, ਪਰ ਉਹੀ ਗੱਲ ਹੈ, ਜੇ ਤਾਂ ਤੁਸੀਂ ਪਹਿਲਾਂ ਗੱਲ ਭੁੱਖ ਮਿਟਾਣੀ ਪੈਣੀ ਹੈ, ਭੁੱਖ ਮਿਟਾਣੀ ਹੈ ਤਾਂ ਮਿਹਨਤ ਕਰਨੀ ਪੈਣੀ, ਮਿਹਨਤ ਕਰਨੀ ਹੈ ਤਾਂ ਤੁਹਾਡੇ ਕੋਲ ਸਕਿੱਲ ਹੋਣੀ ਚਾਹੀਦੀ ਹੈ।
ਹਾਂ
ਸਕਿੱਲ ਤੋਂ ਬਿਨਾਂ ਤੁਹਾਨੂੰ ਕੋਈ ਵੀ ਨਹੀਂ ਰੱਖੂਗਾ, ਕੋਈ ਵੀ ਨਹੀਂ। ਕੋਈ ਸਕਿੱਲ ਹੈਗੀ ਹੈ ਤੁਹਾਡੇ ਕੋਲ, ਚਾਹੇ ਪੇਂਟਿੰਗ ਦਾ ਕੰਮ ਹੈ, ਕੰਸਟਰਕਸ਼ਨ ਦਾ ਕੰਮ ਹੈ, ਬੈਕ ਤੇ ਕੋਈ ਕੰਮ ਕੀਤਾ ਹੋਵੇ, ਕੋਈ ਐਵੇਂ ਫੇਕ ਡਾਕੂਮੈਂਟ ਤੁਹਾਡੇ ਨਹੀਂ ਲੱਗਣੇ।
ਹੂੰ। ਪਰ ਜਿਹੜੀ ਵੱਡੀ ਗੱਲ ਸਾਰਿਆਂ ਤੋਂ ਇਹ ਆ, ਇਹ ਗੱਲ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਵੀ ਜਦੋਂ ਤੁਸੀਂ ਉੱਥੇ ਆਉਂਦੇ ਆ, ਹੋਰ ਹੀ ਹਵਾ 'ਚ ਆਉਂਦੇ ਆ। ਅਸੀਂ ਵੀ ਆਈ ਆਏ ਸੀ, ਅਸੀਂ ਵੀ ਜਦੋਂ ਆਏ ਸੀ ਇੰਗਲੈਂਡ ਚੱਲੇ ਹਾਂ, ਪਤਾ ਨਹੀਂ ਕਿੰਨੇ ਪੈਸੇ ਪੂਸੇ ਉੱਥੇ ਤਾਂ ਐਵੇਂ ਮਿਲ ਜਾਂਦੇ।
ਹਾਂਜੀ ਬਿਲਕੁਲ, ਹਾਂਜੀ ਹਾਂਜੀ।
ਜਦੋਂ ਤੁਸੀਂ ਇੱਥੇ ਆ ਕੇ ਰਹਿਣਾ ਵਾ, ਸੈਟਲ ਹੋਣਾ ਵਾ, ਕੰਮ ਕਰਨਾ ਵਾ, ਉਹ ਤੁਸੀਂ ਅੱਛਾ ਇਹੋ ਜਿਹੇ ਕੰਮ ਅਸੀਂ ਤਾਂ ਐਂ ਕੀਤੇ ਵੀ ਨਹੀਂ ਵੀ ਉਹੋ ਜਿਹੇ ਕੰਮ ਤੁਹਾਨੂੰ ਕਰਨਾ ਪੈਂਦਾ।
ਹੂੰ।
ਇਹ ਜਿਹੜਾ ਮੈਂਟਲੀ ਪ੍ਰਿਪੇਅਰ ਹੋਣਾ ਵੀ ਕੰਮ ਜੋ ਮਰਜ਼ੀ ਹੋਵੇ, ਚਾਹੇ ਟੋਇਲਟ ਹੀ ਸਾਫ਼ ਕਰਨਾ, ਉਹ ਨਹੀਂ ਕਹਿ ਸਕਦੇ ਮੈਂ ਤਾਂ ਇਹੋ ਜਿਹੇ ਕੰਮ ਬਣ ਕੇ ਆਉਣਾ, ਮੈਂ ਤਾਂ ਇਹੋ ਜਿਹੇ ਘਰ ਤੋਂ ਆਉਣਾ, ਮੈਂ ਤਾਂ ਨਹੀਂ ਕਰਨਾ, ਮੈਂ ਤਾਂ ਨਹੀਂ ਕਰਨਾ। ਇੱਥੇ ਤਾਂ ਸਾਡੇ ਸਰਵੈਂਟ ਇੰਨੇ ਲੱਗੇ ਹੁੰਦੇ, ਇੱਥੇ ਕੋਈ ਸਰਵੈਂਟ ਨਹੀਂ ਰੱਖਦਾ, ਤੁਸੀਂ ਆਪ ਹੀ ਤੁਸੀਂ ਆਪ ਹੀ ਇੱਥੇ ਕੁਕਿੰਗ ਕਰਦੇ ਆ, ਆਪੇ ਕਲੀਨਿੰਗ ਕਰਦੇ ਆ, ਆਪੇ ਵਾਸ਼ਿੰਗ ਅਪ ਕਰਦੇ ਆ, ਆਪੇ ਆਇਰਨਿੰਗ ਕਰਦੇ ਆ, ਸਾਰੇ ਕੰਮ ਤੁਹਾਨੂੰ ਆਪਣੇ ਆਪ ਕਰਨੇ ਪੈਂਦੇ ਆ। ਸੋ ਇਹੋ ਜਿਹੀ ਤੁਸੀਂ ਮੈਂਟਲੀ ਪ੍ਰਿਪੇਅਰ ਹੋ ਕੇ ਆਵੋਗੇ, ਤੁਹਾਨੂੰ ਮੋਸਟ welcome ਕਰੂਗਾ ਇੰਗਲੈਂਡ। ਅਤੇ ਜਿਵੇਂ ਹੁਣ ਆਹ ਮੁੰਡੇ ਨੇ ਦੱਸਿਆ ਹੀ ਆ ਹੈ ਨਾ ਵੀ ਕੰਮ ਕਰਨ ਵਾਸਤੇ ਤਿਆਰ ਰਹੋ ਤੁਸੀਂ, ਫਿਰ ਤੁਹਾਨੂੰ ਵੀਜ਼ੇ ਦੀ ਕੋਈ ਪ੍ਰੋਬਲਮ ਨਹੀਂ।
ਨਹੀਂ ਬਿਲਕੁਲ ਬਿਲਕੁਲ।
ਕਿਉਂ ਮੈਨੂੰ ਵੀ ਬਹੁਤ ਪਤਾ ਹੈ, ਸਾਨੂੰ ਇੱਥੇ ਮੰਗਾ ਲਓ ਮੈਡਮ ਵੀਜ਼ਾ ਦੱਸੋ ਕਦੋਂ ਮਿਲੂਗਾ। ਕਿਉਂ ਮੈਂ ਤਾਂ ਹੁਣ ਏਜੰਟ ਜਿਹੜੇ ਉਹਨਾਂ ਨੂੰ ਲੋੜ ਆ ਪਤਾ, ਮੈਂ ਕਿਹਾ ਮੈਂ ਤਾਂ ਇਹੋ ਜਿਹੇ ਕੰਮਾਂ ਵਿੱਚ ਨਹੀਂ, ਕੋਈ ਮੇਰਾ ਕੰਮ ਇਹੋ ਜਿਹਾ ਨਹੀਂ ਚੱਲਦਾ ਜਿਹਦੇ ਵਿੱਚ ਮੈਂ ਕਹਾਂ ਆ ਜਾ ਚੱਲ ਤੈਨੂੰ ਮੈਂ ਸਪੋਂਸਰ ਕਰ ਦਿੰਦੀ ਹਾਂ। ਤੁਸੀਂ ਆਪਣੇ ਸਿਰ 'ਤੇ ਆਓ, ਆਪ ਦੇਖੋ ਕਿਹੜੀ ਚੀਜ਼ ਤੁਹਾਨੂੰ ਫਾਇਦਾ ਹੋਊਗਾ ਅਤੇ ਕੀ ਤੁਸੀਂ ਕੰਮ ਕਰਨ ਦੇ ਕੁਆਲਿਟੀ ਹੈਗੀ ਹੈ ਤੁਹਾਡੇ ਵਿੱਚ, ਉਹਦੇ ਵਾਸਤੇ ਤੁਹਾਨੂੰ ਕੋਈ ਘਾਟਾ ਵੀ ਨਹੀਂ ਹੋਊਗਾ। ਬਥੇਰੀ ਦੁਨੀਆ ਮਿਲਦੀ ਹੈ ਇੱਥੇ, ਬਥੇਰਾ ਉਹ ਕੰਮ ਉਹਨਾਂ ਨੇ ਇੱਥੇ ਕੁਛ ਵੀ ਨਹੀਂ ਕੀਤਾ, ਇੱਥੇ ਇੰਨੀਆਂ ਸੋਹਣੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਆ, ਚਲਾਏ ਹੋਏ ਆ ਕੰਮ। ਅਤੇ ਜ਼ਰੂਰ ਤੁਸੀਂ ਜਿੱਥੇ ਵੀ ਜਾਣਾ, ਇੰਗਲੈਂਡ ਵਿੱਚ ਜਾਣਾ, ਆਸਟ੍ਰੇਲੀਆ ਜਾਣਾ, ਚਾਹੇ ਤੁਸੀਂ ਅਮਰੀਕਾ ਜਾਣਾ, ਚਾਹੇ ਕੈਨੇਡਾ ਜਾਣਾ, ਆਪਣੇ ਮਾਇੰਡ ਨੂੰ ਪ੍ਰਿਪੇਅਰ ਰੱਖੋ। ਠੀਕ ਆ, ਚਲੀਏ ਫਿਰ।
ਹਾਂਜੀ ਹਾਂਜੀ ਬਿਲਕੁਲ।
ਓਕੇ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਮੈਮ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।